ਭਾਰਤ ਕੋਕਿੰਗ ਕੋਲ ਲਿਮਟਿਡ (B C C L), ਕੋਲ ਇੰਡੀਆ ਲਿਮਟਿਡ (C I L) ਦੀ ਸਹਾਇਕ ਕੰਪਨੀ ਅਤੇ ਕੋਕਿੰਗ ਕੋਲੇ ਦੀ ਭਾਰਤ ਦੀ ਸਭ ਤੋਂ ਵੱਡੀ ਉਤਪਾਦਕ ਕੰਪਨੀ ਨੇ ਮਿਸ਼ਨ ਕੋਕਿੰਗ ਕੋਲ ਪਹਿਲਕਦਮੀ ਦੇ ਤਹਿਤ ਆਪਣੀ ਸਰਗਰਮ ਭੂਮਿਕਾ ਰਾਹੀਂ ਆਯਾਤ ਕੋਲੇ 'ਤੇ ਦੇਸ਼ ਦੀ ਨਿਰਭਰਤਾ ਨੂੰ ਘਟਾਉਣ ਲਈ ਮਹੱਤਵਪੂਰਨ ਕਦਮ ਚੁੱਕੇ ਹਨ। ਆਤਮਨਿਰਭਰ ਭਾਰਤ ਦਰਸ਼ਨ। ਕੋਕਿੰਗ ਕੋਲੇ ਦੀ ਦਰਾਮਦ ਭਾਰਤ ਦੇ ਕੀਮਤੀ ਵਿਦੇਸ਼ੀ ਭੰਡਾਰ 'ਤੇ ਬੋਝ ਪਾਉਂਦੀ ਹੈ ਅਤੇ ਇਹਨਾਂ ਦਰਾਮਦਾਂ 'ਤੇ ਕਟੌਤੀ ਕਰਨ ਲਈ, ਬੀਸੀਸੀਐਲ ਨੇ ਦੇਸ਼ ਦੇ ਸਟੀਲ ਉਤਪਾਦਕਾਂ ਲਈ ਆਪਣੀ ਕੋਕਿੰਗ ਕੋਲਾ ਨਿਲਾਮੀ ਪ੍ਰਕਿਰਿਆਵਾਂ ਨੂੰ ਵਧੇਰੇ ਲਚਕਦਾਰ, ਪਾਰਦਰਸ਼ੀ ਅਤੇ ਆਕਰਸ਼ਕ ਬਣਾਉਣ ਲਈ ਮਹੱਤਵਪੂਰਨ ਸੁਧਾਰ ਕੀਤੇ ਹਨ। ਬੀਸੀਸੀਐਲ ਦੇ ਵੱਡੇ ਯਤਨਾਂ ਵਿੱਚੋਂ ਇੱਕ ਟਰਾਂਚੇ ਵੀ ਨਿਲਾਮੀ ਤੋਂ ਬਾਅਦ ਆਇਆ, ਜਿੱਥੇ ਕੋਈ ਵੀ ਪੇਸ਼ਕਸ਼ ਕੀਤੇ ਕੋਲੇ ਨੂੰ ਬੁੱਕ ਨਹੀਂ ਕੀਤਾ ਗਿਆ ਸੀ। ਜਵਾਬ ਵਿੱਚ, ਬੀਸੀਸੀਐਲ ਨੇ ਆਪਣੀ ਰਣਨੀਤੀ ਦਾ ਮੁੜ ਮੁਲਾਂਕਣ ਕੀਤਾ ਅਤੇ ਕਈ ਸੁਧਾਰ ਕੀਤੇ। ਉਹਨਾਂ ਵਿੱਚੋਂ ਮੁੱਖ ਕੰਸੋਰਟੀਅਮ ਬੋਲੀ ਦੀ ਸ਼ੁਰੂਆਤ ਸੀ, ਜਿਸ ਨੇ ਛੋਟੇ ਖਪਤਕਾਰਾਂ ਨੂੰ ਨਿਲਾਮੀ ਵਿੱਚ ਸਹਿਯੋਗ ਕਰਨ ਅਤੇ ਸਮੂਹਿਕ ਤੌਰ 'ਤੇ ਹਿੱਸਾ ਲੈਣ ਦੀ ਇਜਾਜ਼ਤ ਦਿੱਤੀ। ਬੋਲੀਕਾਰਾਂ ਦੇ ਪੂਲ ਨੂੰ ਵਿਸ਼ਾਲ ਕੀਤਾ ਅਤੇ ਪ੍ਰਕਿਰਿਆ ਨੂੰ ਵਧੇਰੇ ਪਹੁੰਚਯੋਗ ਬਣਾਇਆ। ਵਧੇਰੇ ਭਾਗੀਦਾਰਾਂ ਨੂੰ ਆਕਰਸ਼ਿਤ ਕਰਨ ਲਈ, ਬੀਸੀਸੀਐਲ ਨੇ ਲਿੰਕੇਜ ਨਿਲਾਮੀ ਬੋਲੀਕਾਰਾਂ ਲਈ ਯੋਗਤਾ ਦੇ ਨਿਯਮਾਂ ਵਿੱਚ ਸੋਧਾਂ ਦਾ ਪ੍ਰਸਤਾਵ ਕੀਤਾ। ਪ੍ਰਸਤਾਵ ਨੂੰ ਬੀਸੀਸੀਐਲ ਦੀ ਕਾਰਜਕਾਰੀ ਨਿਰਦੇਸ਼ਕਾਂ ਦੀ ਮੀਟਿੰਗ ਵਿੱਚ ਮਨਜ਼ੂਰੀ ਦਿੱਤੀ ਗਈ ਸੀ ਅਤੇ ਬਾਅਦ ਵਿੱਚ ਹੋਰ ਵਿਚਾਰ ਲਈ ਸੀਆਈਐਲ ਨੂੰ ਭੇਜ ਦਿੱਤਾ ਗਿਆ ਸੀ। ਇਸ ਪ੍ਰਸਤਾਵ ਵਿੱਚ ਸਟੀਲ ਪਲਾਂਟਾਂ, ਮੌਜੂਦਾ ਜਾਂ ਨਵੇਂ ਕੋਕਿੰਗ ਕੋਲਾ ਵਾਸ਼ਰੀਆਂ ਅਤੇ ਵਾਸ਼ਰੀਆਂ ਦੇ ਪਾਵਰ ਕੋਲੇ ਦੇ ਉਪ ਉਤਪਾਦਾਂ ਦੀ ਖਪਤ ਕਰਨ ਦੇ ਸਮਰੱਥ ਹੋਰ ਪਲਾਂਟਾਂ ਵਾਲੇ ਕੰਸੋਰਟੀਅਮ ਦੀ ਭਾਗੀਦਾਰੀ ਸ਼ਾਮਲ ਹੈ। ਸੀਆਈਐਲ ਨੇ ਜਲਦੀ ਹੀ ਇਸ ਵਿਚਾਰ ਨੂੰ ਅਪਣਾ ਲਿਆ, ਜਿਸ ਨਾਲ ਸਟੀਲ ਉਪ ਸੈਕਟਰ ਲਈ ਲਿੰਕੇਜ ਨਿਲਾਮੀ ਦੇ ਟਰਾਂਚ ਸੱਤ ਲਈ ਇੱਕ ਨਵੀਂ ਸਕੀਮ ਦਸਤਾਵੇਜ਼ ਦਾ ਵਿਕਾਸ ਹੋਇਆ। ਸਕੀਮ ਦਸਤਾਵੇਜ਼ ਦੀ ਅਧਿਕਾਰਤ ਸੂਚਨਾ ਤੋਂ ਪਹਿਲਾਂ ਅਤੇ ਵਿਆਪਕ ਸ਼ਮੂਲੀਅਤ ਨੂੰ ਯਕੀਨੀ ਬਣਾਉਣ ਲਈ, ਬੀਸੀਸੀਐਲ ਅਤੇ ਸੀਆਈਐਲ ਨੇ ਸਟੀਲ ਉਤਪਾਦਕਾਂ ਅਤੇ ਉਦਯੋਗ ਸੰਘਾਂ ਤੋਂ ਫੀਡਬੈਕ ਇਕੱਤਰ ਕਰਨ ਲਈ ਦਿੱਲੀ ਵਿੱਚ ਇੱਕ ਖਪਤਕਾਰ ਮੀਟਿੰਗ ਦੀ ਮੇਜ਼ਬਾਨੀ ਕੀਤੀ। ਇਹ ਕੋਸ਼ਿਸ਼, ਸੰਭਾਵੀ ਬੋਲੀਕਾਰਾਂ ਦੇ ਨਾਲ ਲਗਾਤਾਰ ਫਾਲੋ ਅਪ ਅਤੇ ਸਰਗਰਮ ਸ਼ਮੂਲੀਅਤ ਦੇ ਨਾਲ ਨਿਯਮਤ ਸੰਚਾਰ ਨੇ ਨਿਲਾਮੀ ਪ੍ਰਕਿਰਿਆ ਵਿੱਚ ਭਾਗੀਦਾਰੀ ਵਿੱਚ ਮਹੱਤਵਪੂਰਨ ਸੁਧਾਰ ਕੀਤਾ ਹੈ। ਇਹਨਾਂ ਪਹਿਲਕਦਮੀਆਂ ਦੇ ਨਤੀਜੇ ਵਜੋਂ, ਬੀਸੀਸੀਐਲ ਨੇ ਸਟੀਲ ਉਪ ਸੈਕਟਰ ਲਈ ਹਾਲ ਹੀ ਵਿੱਚ ਸਮਾਪਤ ਹੋਈ ਲੰਬੀ ਅਵਧੀ ਲਿੰਕੇਜ ਈ ਨਿਲਾਮੀ ਟਰਾਂਚ ਸੱਤ ਵਿੱਚ ਰਿਕਾਰਡ ਤੋੜ ਸਫਲਤਾ ਪ੍ਰਾਪਤ ਕੀਤੀ। ਪੇਸ਼ ਕੀਤੇ ਗਏ ਤਿੰਨ ਦਸ਼ਮਲਵ ਤਿੰਨ ਛੇ ਮੀਟ੍ਰਿਕ ਟਨ ਕੋਕਿੰਗ ਕੋਲੇ ਵਿੱਚੋਂ ਦੋ ਦਸ਼ਮਲਵ ਚਾਰ ਸਿਫ਼ਰ ਮੀਟ੍ਰਿਕ ਟਨ ਸਫਲਤਾਪੂਰਵਕ ਬੁੱਕ ਹੋ ਗਿਆ, ਜਿਸ ਨਾਲ ਕੋਲੇ ਦੀ ਬੁਕਿੰਗ ਵਿੱਚ ਇੱਕ ਨਵਾਂ ਮਾਪਦੰਡ ਸਥਾਪਤ ਹੋਇਆ। B C C L ਦੁਆਰਾ ਕੀਤੇ ਗਏ ਇਹ ਯਤਨ ਘਰੇਲੂ ਕੋਕਿੰਗ ਕੋਲੇ ਦੀ ਵਰਤੋਂ ਨੂੰ ਮਹੱਤਵਪੂਰਨ ਤੌਰ 'ਤੇ ਵਧਾਉਣ, ਆਯਾਤ 'ਤੇ ਨਿਰਭਰਤਾ ਨੂੰ ਘਟਾਉਣ ਅਤੇ ਭਾਰਤ ਵਿੱਚ ਸਟੀਲ ਉਦਯੋਗ ਨੂੰ ਮਜ਼ਬੂਤ ਕਰਨ ਲਈ ਤਿਆਰ ਹਨ। ਕੰਸੋਰਟੀਅਮ ਬੋਲੀ ਦੇ ਸਫਲ ਅਮਲ ਅਤੇ ਨਿਲਾਮੀ ਪ੍ਰਕਿਰਿਆ ਦੇ ਸੰਬੰਧ ਵਿੱਚ ਸਪੱਸ਼ਟ ਸੰਚਾਰ ਨੇ ਉੱਚ ਭਾਗੀਦਾਰੀ ਨੂੰ ਯਕੀਨੀ ਬਣਾਇਆ ਹੈ, ਜਿਸ ਨਾਲ ਖਪਤਕਾਰਾਂ ਅਤੇ ਆਤਮਨਿਰਭਰ ਭਾਰਤ ਦੇ ਦ੍ਰਿਸ਼ਟੀਕੋਣ ਦੇ ਤਹਿਤ ਆਯਾਤ ਪ੍ਰਤੀਸਥਾਪਨ ਦੇ ਦੇਸ਼ ਦੇ ਵਿਆਪਕ ਟੀਚੇ ਨੂੰ ਲਾਭ ਪਹੁੰਚਾਇਆ ਗਿਆ ਹੈ। ਟਰਾਂਚ ਸੱਤ ਦੀ ਸਫਲਤਾ 'ਤੇ ਤਸੱਲੀ ਪ੍ਰਗਟ ਕਰਦੇ ਹੋਏ, C M D B C C L Shri Samiran Dutta ਨੇ ਕਿਹਾ ਕਿ ਨਿਲਾਮੀ ਪ੍ਰਕਿਰਿਆ ਨੂੰ ਵਧੇਰੇ ਸੰਮਿਲਿਤ ਅਤੇ ਪਾਰਦਰਸ਼ੀ ਬਣਾਉਣ ਲਈ ਕੀਤੇ ਗਏ ਠੋਸ ਯਤਨਾਂ ਨੇ ਮਹੱਤਵਪੂਰਨ ਸਿੱਧ ਕੀਤਾ ਹੈ। ਸਫਲ ਬੁਕਿੰਗ ਘਰੇਲੂ ਕੋਕਿੰਗ ਕੋਲੇ ਦੇ ਉਤਪਾਦਨ ਨੂੰ ਵਧਾਉਣ ਅਤੇ ਆਯਾਤ ਨਿਰਭਰਤਾ ਨੂੰ ਘਟਾਉਣ ਦੀ ਵਚਨਬੱਧਤਾ ਦਾ ਪ੍ਰਮਾਣ ਹੈ।